ਇੰਡੀਆ ਦੇ ਵਿੱਚ ਦੋ ਟ੍ਰੈਂਡਸ ਕਲੀਅਰਲੀ ਦਿਖ ਰਹੇ ਹੈ। ਬਹੁਤ ਸਾਰੇ ਇਨਵੈਸਟਰਸ ਐਕਟਿਵ ਫੰਡਸ ਤੋਂ ਪੈਸਿਵ ਫੰਡਸ ਵੱਲ ਮੂਵ ਹੋ ਰਹੇ ਹੈ, ਜਿਹਦੇ ਚੱਲਦੇ ਹੋਏ ਇੰਡੈਕਸ ਫੰਡਸ ਤੇ E T Fs ਦੀ ਡਿਮਾਂਡ ਮੈਸਿਵਲੀ ਇਨਕਰੀਜ਼ ਹੋ ਰਹੀ ਹੈ। ਤੇ ਦੂਜੀ ਚੀਜ਼ ਇਹ ਹੈ ਕਿ ਕਾਫੀ ਇਨਵੈਸਟਰਸ ਹੁਣ ਲੌਂਗ ਟੈਨਿਓਰ ਲਈ ਇਨਵੈਸਟ ਕਰ ਰਹੇ ਹੈ। ਤੇ ਇਸ ਚੀਜ਼ ਦੇ ਚੱਲਦੇ ਹੋਏ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਓਵਰਆਲ E T Fs ਤੇਰਾਂ ਪਰਸੈਂਟ ਫਾਰਮ ਹੋਏ ਆ ਸਾਰੀ ਦੀ ਸਾਰੀ ਮਿਊਚੁਅਲ ਫੰਡ ਇੰਡਸਟਰੀ ਦੇ ਵਿੱਚ। ਤੇ ਇੱਕ ਕਾਫੀ ਮੈਸਿਵ ਕੰਸੀਡਰੇਸ਼ਨ ਹੈ E T Fs ਦੀ, ਇੱਕ ਇਦਾਂ ਦਾ ਇੰਸਟਰੂਮੈਂਟ ਜਿਹੜਾ ਹਜੇ ਦਸ ਬਾਰਾਂ ਸਾਲ ਪਹਿਲਾਂ ਹੀ ਲਾਂਚ ਹੋਇਆ ਹੋਵੇ। ਇਨਫੈਕਟ ਜੇਕਰ ਤੁਸੀਂ ਦੇਖੋਗੇ ਤਾਂ E T Fs ਦੇ ਵਿੱਚ ਦੋ ਹਜ਼ਾਰ ਵੀਹ ਤੋਂ ਬਾਅਦ ਐਕਸਪੋਨੈਂਸ਼ੀਅਲ ਗਰੋਥ ਹੋਈ ਹੈ। ਮਾਰਚ ਦੋ ਹਜ਼ਾਰ ਵੀਹ ਤੋਂ ਲੈ ਕੇ ਮਾਰਚ ਦੋ ਹਜ਼ਾਰ ਇੱਕੀ ਦੇ ਵਿੱਚ ਢਾਈ ਗੁਣਾ ਤੱਕ ਰਾਈਜ਼ ਆਇਆ ਹੈ ਇਨਵੈਸਟਰ ਫੋਲੀਓਜ਼ ਦੇ ਵਿੱਚ। ਹੁਣ ਜੇਕਰ ਅਸੀਂ E T Fs ਨੂੰ ਵੀ ਡਿਸੈਕਟ ਕਰੀਏ ਤਾਂ ਜਿਹੜੀ ਜ਼ਿਆਦਾਤਰ E T Fs ਦੀ ਗਰੋਥ ਹੋਈ ਹੈ, ਉਹ ਹੋਈ ਹੈ ਇਕੁਇਟੀ E T Fs ਦੇ ਵਿੱਚ। ਬ੍ਰੌਡਲੀ ਪਚਾਸੀ ਤੋਂ ਨੱਬੇ ਪਰਸੈਂਟ ਜਿਹੜੀ ਟ੍ਰੇਡਿੰਗ ਵੋਲਿਊਮ ਹੈ E T Fs ਦੀ, ਉਹ ਇਕੁਇਟੀ E T F ਤੋਂ ਆਈ ਹੈ ਤੇ ਇਹ ਡਾਟਾ ਤੁਹਾਨੂੰ ਗ੍ਰਾਫ ਦੇ ਵਿੱਚ ਵੀ ਦਿਖ ਰਿਹਾ ਹੋਵੇਗਾ। ਸੋ ਇਸ ਡਾਟਾ ਤੋਂ ਕਾਫੀ ਕਲੀਅਰ ਹੋ ਜਾਂਦਾ ਹੈ ਵੀ E T Fs ਦੇ ਵਿੱਚ ਇਨਵੈਸਟ ਕਰਨਾ ਫਲੇਵਰ ਆਫ ਸੀਜ਼ਨ ਵੀ ਸਾਬਿਤ ਹੋ ਸਕਦਾ ਹੈ ਤੇ ਇੱਕ ਸਹੀ ਟਾਈਮ ਹੈ E T F ਦੇ ਵਿੱਚ ਇਨਵੈਸਟ ਕਰਨ ਦੀ ਸ਼ੁਰੂਆਤ ਬਾਰੇ ਸੋਚਣ ਦਾ। ਹੁਣ ਇਹ ਸਾਰਾ ਕੁਝ ਤਾਂ ਠੀਕ ਹੈ, ਬਟ ਪਹਿਲਾ ਸਵਾਲ ਇਹੀ ਹੁੰਦਾ ਵੀ ਇਹ E T Fs ਹੁੰਦੇ ਕੀ ਹੈ? ਆਮ ਸ਼ੋਰ ਕਿ ਬੇਸਿਕ ਤਾਂ ਤੁਹਾਨੂੰ ਕਲੀਅਰ ਹੋਣਗੇ ਵੀ exchange traded funds ਕਿਹਾ ਜਾਂਦਾ ਇਹਨਾਂ ਨੂੰ ਤੇ ਇਹ ਬ੍ਰੌਡਲੀ ਮਿਊਚੁਅਲ ਫੰਡ ਜਾਂ ਸਟਾਕਸ ਦੀ ਤਰ੍ਹਾਂ ਹੀ ਬਿਹੇਵ ਕਰਦੇ ਆ। ਬਟ ਤਿੰਨ ਇਦਾਂ ਦੇ ਨਿਊਐਂਸਸ ਨੇ E T F ਬਾਰੇ ਜੋ ਤੁਹਾਨੂੰ ਡੈਫੀਨਿਟਲੀ ਪਤਾ ਹੋਣੇ ਚਾਹੀਦੇ ਨੇ before you start investing in E T F। ਤੇ ਤਿੰਨਾਂ ਤਿੰਨਾਂ ਪੁਆਇੰਟ ਤੋਂ ਬਾਅਦ ਆਪਾਂ best E T Fs ਦੇਖਾਂਗੇ ਜਿਨ੍ਹਾਂ 'ਚ ਆਪਾਂ ਲੌਂਗ ਟਰਮ ਲਈ ਇਨਵੈਸਟ ਕਰ ਸਕਦੇ ਹਾਂ। ਹੁਣ ਇਹ ਤਾਂ ਤੁਹਾਨੂੰ ਪਤਾ ਹੀ ਹੋਵੇਗਾ ਵੀ ਜਿਹੜੇ ਇਹ E T Fs ਹੁੰਦੇ ਨੇ, ਇਹਨਾਂ ਨੂੰ ਅਸੀਂ ਸਟਾਕ ਐਕਸਚੇਂਜ ਤੇ ਬਾਈ ਜਾਂ ਸੈਲ ਕਰ ਸਕਦੇ ਹਾਂ। ਬਟ ਇਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੋ ਜਾਂਦਾ ਵੀ ਜਦੋਂ ਤੁਸੀਂ ਸਟਾਕ ਐਕਸਚੇਂਜ ਤੇ ਕੁਝ ਬਾਈ ਜਾਂ ਸੈਲ ਕਰਦੇ ਹੋ ਤਾਂ ਉੱਥੇ ਕਾਫੀ ਸਾਰੇ ਬਾਇਰਸ ਹੋਣੇ ਚਾਹੀਦੇ ਆ। ਇਸੇ ਚੀਜ਼ ਦੇ ਚੱਲਦੇ ਹੋਏ E T Fs ਦਾ A U M ਦੇਖਣਾ ਕਾਫੀ ਇੰਪੋਰਟੈਂਟ ਹੋ ਜਾਂਦਾ। ਹੁਣ ਜੇਕਰ ਇਹ A U M ਘੱਟ ਹੋਇਆ ਤਾਂ ਤੁਹਾਨੂੰ ਬਾਇੰਗ ਜਾਂ ਸੈਲਿੰਗ ਦੇ ਵਿੱਚ ਇਸ਼ੂ ਆ ਸਕਦਾ, ਜਿਹਨੂੰ ਕਿ ਅਸੀਂ ਲਿਕੁਇਡਿਟੀ ਇਸ਼ੂ ਵੀ ਕਹਿੰਦੇ ਆ। ਸੋ ਪਹਿਲਾ ਪੁਆਇੰਟ ਇਹੀ ਹੈ ਕਿ ਵਧੀਆ A U M ਹੋਣਾ ਚਾਹੀਦਾ ਤਾਂ ਕਿ ਤੁਹਾਨੂੰ ਲਿਕੁਇਡਿਟੀ ਇਸ਼ੂ ਨਾ ਆਉਣ। ਦੂਸਰਾ ਪੁਆਇੰਟ ਹੈ ਨੈਵ ਦੇ related, net asset value of E T F। ਹੁਣ ਮਿਊਚੁਅਲ ਫੰਡ ਦੇ ਕੇਸ ਦੇ ਵਿੱਚ ਅਸੀਂ ਉਹਦਾ ਨੈਵ ਟਰੈਕ ਕਰਦੇ ਹਾਂ, ਜੋ ਕਿ ਟ੍ਰੇਡਿੰਗ ਡੇ ਦੇ ਕਲੋਜ਼ਿੰਗ ਸਟਾਕ ਪ੍ਰਾਈਸਿਸ ਤੋਂ ਕੈਲਕੂਲੇਟ ਕੀਤਾ ਜਾਂਦਾ ਹੈ। ਹੁਣ ਕਿਉਂਕਿ E T F ਦੇ ਪ੍ਰਾਈਸਿਸ ਆਲਮੋਸਟ ਹਰ ਸੈਕਿੰਡ ਹੀ ਫਲਕਚੁਏਟ ਹੁੰਦੇ ਰਹਿੰਦੇ ਆ, ਤਾਂ ਇਸੇ ਕਰਕੇ ਇਹਨੂੰ ਐਕੂਰੇਟਲੀ ਮੈਜਰ ਜਾਂ ਫਿਰ ਟਰੈਕ ਕਰਨ ਦੇ ਲਈ ਹੁੰਦਾ ਹੈ ਆਈਨੈਵ, ਇੰਡੀਕੇਟਿਵ ਨੈਟ ਐਸੈਟ ਵੈਲਿਊ। ਹੁਣ ਜਦੋਂ ਵੀ E T F ਦੇ ਵਿੱਚ ਟ੍ਰੇਡ ਜਾਂ ਇਨਵੈਸਟ ਕਰੋ ਤਾਂ ਉਹਦਾ ਆਈਨੈਵ ਦੇਖ ਕੇ ਹੀ ਟਰੈਕ ਕਰਿਓ, ਨਾ ਕਿ ਉਹਦਾ ਨੈਵ ਦੇਖ ਕੇ। ਤੇ ਇਹ ਆਈਨੈਵ ਤੁਹਾਨੂੰ A M C the website ਤੇ ਮਿਲ ਜਾਏਗਾ। ਤੀਸਰਾ ਪੁਆਇੰਟ ਹੈ related to tracking error of E T Fs। ਹੁਣ ਇੰਡੈਕਸ ਫੰਡਸ ਦੀ ਤਰ੍ਹਾਂ ਜਿਹੜੇ E T Fs ਹੁੰਦੇ ਆ, ਉਹ ਵੀ ਆਪਣੇ ਬੈਂਚਮਾਰਕ ਇੰਡੈਕਸ ਨੂੰ ਕਲੋਜ਼ਲੀ ਟਰੈਕ ਕਰਨ ਦਾ ਟਰਾਈ ਕਰਦੇ ਆ, ਬਟ ਕਰ ਨਹੀਂ ਪਾਉਂਦੇ ਕਿਉਂਕਿ ਇਸ਼ੂਜ਼ ਹੁੰਦੇ ਆ ਜਿਵੇਂ ਕਿ liquidity of underlying stocks, trading cost for the A M C and requirement to hold some cash in the portfolio to manage redemptions. E T F ਦੇ ਕੇਸ ਦੇ ਵਿੱਚ ਜੋ ਆਈਡੀਅਲ ਟਰੈਕਿੰਗ ਡਿਫਰੈਂਸ ਹੁੰਦਾ, ਉਹ ਬਿਲਕੁਲ ਜ਼ੀਰੋ ਹੁੰਦਾ ਹੈ। The best next value is a small negative number. Large negative values or some positive values are both matters of concern and avoidable. ਹੁਣ ਕਿਉਂਕਿ ਆਪਣੇ ਤਿੰਨੋਂ ਪੁਆਇੰਟ ਕਲੀਅਰ ਹੋ ਚੁੱਕੇ ਆ, ਹੁਣ ਆਪਾਂ ਦੇਖਦੇ ਹਾਂ ਵੀ ਲੌਂਗ ਟਰਮ ਲਈ best E T Fs ਕਿਹੜੇ ਨੇ। ਤੇ ਇਸ ਵੀਡੀਓ ਦੇ ਵਿੱਚ ਮੈਂ ਸਿਰਫ ਇਕੁਇਟੀ E T Fs ਦੀ ਹੀ ਗੱਲ ਕਰੂੰਗਾ, ਗੋਲਡ ਜਾਂ ਫਿਰ that E T Fs ਦੀ ਗੱਲ ਨਹੀਂ ਕਰੂੰਗਾ, ਕਿਉਂਕਿ ਜਿਵੇਂ ਕਿ ਮੈਂ ਦੱਸਿਆ ਸੀ ਕਿ ਜ਼ਿਆਦਾਤਰ ਯਾਨੀ ਕਿ ਪਚਾਸੀ ਤੋਂ ਨੱਬੇ ਪਰਸੈਂਟ ਜੋ ਟ੍ਰੇਡਿੰਗ ਵੈਲਿਊ ਹੈ, ਉਹ ਇਕੁਇਟੀ E T F ਤੋਂ ਹੀ ਆਉਂਦੀ ਹੈ। ਹੁਣ ਇਕੁਇਟੀ E T F ਦੇ ਵਿੱਚ ਮੈਂ ਇੱਕ ਬ੍ਰੌਡ ਮਾਰਕੀਟ E T F select ਕਰੂੰਗਾ, ਦੋ ਸਮਾਰਟ ਬੀਟਾ E T F select ਕਰੂੰਗਾ ਤੇ ਇੱਕ ਇੰਟਰਨੈਸ਼ਨਲ E T F select ਕਰੂੰਗਾ। ਤਾਂ ਚਲੋ ਸਭ ਤੋਂ ਪਹਿਲਾਂ ਬ੍ਰੌਡ ਮਾਰਕੀਟ ਬੇਸਡ E T Fs ਦੇਖ ਲੈਂਦੇ ਹਾਂ। ਇਸ ਟੇਬਲ ਦੇ ਵਿੱਚ ਜੇਕਰ ਤੁਸੀਂ ਦੇਖੋਗੇ ਤਾਂ ਇਹ ਸਾਰੇ ਬ੍ਰੌਡ ਮਾਰਕੀਟ ਇੰਡੈਕਸਸ ਹੈ ਤੇ ਇੱਥੇ ਇਸ ਗ੍ਰਾਫ ਦੇ ਵਿੱਚ ਅਸੀਂ ਇਹਨਾਂ ਸਾਰੇ ਦਾ ਟ੍ਰੇਲਿੰਗ ਰਿਟਰਨ ਪਲਾਟ ਕੀਤਾ ਹੋਇਆ ਹੈ। ਜੇਕਰ ਤੁਸੀਂ ਪਿਛਲੇ ਪੰਜ ਜਾਂ ਦਸ ਸਾਲ ਦਾ ਡਾਟਾ ਚੱਕ ਕੇ ਦੇਖੋਗੇ ਤਾਂ ਨਿਫਟੀ ਮਾਈਕਰੋ ਕੈਪ ਦੋ ਸੌ ਪੰਜਾਹ ਸਭ ਤੋਂ ਵਧੀਆ ਦਿਖ ਰਿਹਾ ਹੈ ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਨਿਫਟੀ ਮਿਡ ਕੈਪ ਇੱਕ ਸੌ ਪੰਜਾਹ ਤੇ ਨਿਫਟੀ ਮਿਡ ਕੈਪ ਸੌ ਆਉਂਦਾ ਹੈ। ਇੱਕ ਵਾਰੀ ਰੋਲਿੰਗ ਰਿਟਰਨਸ ਵੀ ਦੇਖ ਲੈਂਦੇ ਹਾਂ, ਤਾਂ ਇਹਦੇ ਨਾਲ ਪਿਕਚਰ ਥੋੜੀ ਹੋਰ ਕਲੀਅਰ ਹੋ ਜਾਏਗੀ। ਇੱਥੇ ਰੋਲਿੰਗ ਰਿਟਰਨ ਦੇ ਵਿੱਚ ਆਪਾਂ ਸੱਤ ਜਾਂ ਦਸ ਸਾਲ ਦਾ ਡਾਟਾ ਕਲੀਅਰਲੀ ਦੇਖ ਸਕਦੇ ਹਾਂ, ਜਿਹਦੇ ਵਿੱਚ ਕਿ ਨਿਫਟੀ ਮਿਡ ਕੈਪ ਇੱਕ ਸੌ ਪੰਜਾਹ ਕਲੀਅਰ ਵਿਨਰ ਹੈ ਤੇ ਡਾਟਾ ਦੋ ਹਜ਼ਾਰ ਪੰਜ ਤੋਂ ਬਾਅਦ ਦਾ ਹੈ। ਮਤਲਬ ਕਿ ਦੋ ਹਜ਼ਾਰ ਪੰਜ ਤੋਂ ਬਾਅਦ ਤੁਸੀਂ ਕੋਈ ਵੀ ਸੱਤ ਸਾਲ ਦਾ ਡਾਟਾ ਚੱਕ ਕੇ ਦੇਖੋ, ਨਿਫਟੀ ਮਿਡ ਕੈਪ ਇੱਕ ਸੌ ਪੰਜਾਹ ਨੇ ਪੰਦਰਾਂ ਪਰਸੈਂਟ ਦਾ ਰਿਟਰਨ ਦਿੱਤਾ ਹੈ ਤੇ ਇਹ ਜਿਹੜਾ ਮਿਡ ਕੈਪ ਇੱਕ ਸੌ ਪੰਜਾਹ ਹੈ, ਇਹ ਸਮਾਲ ਕੈਪ ਕੈਟਾਗਰੀ ਨਾਲੋਂ ਘੱਟ ਰਿਸਕੀ ਵੀ ਹੈ। ਸੋ ਮੇਰੀ ਪ੍ਰੈਫਰੈਂਸ ਹੋਏਗੀ ਮਿਡ ਕੈਪ ਇੱਕ ਸੌ ਪੰਜਾਹ। ਨਿਫਟੀ ਮਿਡ ਕੈਪ ਇੱਕ ਸੌ ਪੰਜਾਹ ਦੇ ਵਿੱਚ ਤਿੰਨ E T Fs ਨੇ, ਬਟ ਜਿਵੇਂ ਕਿ ਆਪਾਂ ਪਹਿਲੇ ਤਿੰਨ ਪੁਆਇੰਟ ਦੇ ਵਿੱਚ ਡਿਸਕਸ ਕੀਤਾ ਸੀ ਵੀ E T F ਦਾ ਇੱਕ ਡੀਸੈਂਟ A U M ਹੋਣਾ ਚਾਹੀਦਾ ਹੈ, ਟ੍ਰੇਡਿੰਗ ਵੋਲਿਊਮ ਵਧੀਆ ਹੋਣੀ ਚਾਹੀਦੀ ਹੈ ਤੇ ਲੋ ਐਕਸਪੈਂਸ ਰੇਸ਼ੋ ਹੋਣਾ ਚਾਹੀਦਾ ਹੈ। ਤਾਂ ਇਹਨਾਂ ਤਿੰਨਾਂ ਪੈਰਾਮੀਟਰਸ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਜਾਂ ਤਾਂ ਨਿਪੋਨ ਇੰਡੀਆ E T Fs ਦੇ ਨਾਲ ਜਾ ਸਕਦੇ ਹੋ ਜਾਂ ਫਿਰ ਮਿਰਾਏ ਐਸੈਟਸ ਨਿਫਟੀ ਮਿਡ ਕੈਪ ਇੱਕ ਸੌ ਪੰਜਾਹ ਦੇ ਨਾਲ ਜਾ ਸਕਦੇ ਹੋ। ਸੋ ਮੈਂ ਇੱਥੇ ਚੂਜ਼ ਕਰੂੰਗਾ ਮਿਰਾਏ ਐਸੈਟਸ, ਕਿਉਂਕਿ ਰਿਲੇਟਿਵਲੀ ਐਕਸਪੈਂਸ ਰੇਸ਼ੋ ਥੋੜਾ ਘੱਟ ਹੈ। ਸੋ ਇਹ ਤਾਂ ਗੱਲ ਹੋ ਗਈ ਬ੍ਰੌਡ ਮਾਰਕੀਟ E T Fs ਦੀ। ਹੁਣ ਦੇਖ ਲੈਂਦੇ ਹਾਂ ਸਮਾਰਟ ਬੀਟਾ E T Fs। ਇਹਦੇ ਵਿੱਚ ਮੈਂ ਪਹਿਲੇ ਨੰਬਰ ਤੇ ਚੂਜ਼ ਕਰੂੰਗਾ ਨਿਫਟੀ ਦੋ ਸੌ ਮੋਮੈਂਟਮ ਤੀਹ। ਹੁਣ ਇਹਦੇ ਵਿੱਚ ਸਭ ਤੋਂ ਵਧੀਆ ਫੰਡ ਕਿਹੜਾ ਹੈ, ਇਹ ਵੀ ਮੈਂ ਥੋੜੀ ਦੇਰ ਦੇ ਬਾਅਦ ਗੱਲ ਕਰੂੰਗਾ, ਬਟ ਉਸ ਤੋਂ ਪਹਿਲਾਂ ਆਪਾਂ ਇਹ ਸਮਝ ਲੈਣਾ ਵੀ ਇਹ ਫੰਡ ਕਿਵੇਂ ਦਾ ਹੈ। ਨਿਫਟੀ ਦੋ ਸੌ ਮੋਮੈਂਟਮ ਤੀਹ ਇੱਕ ਸਮਾਰਟ ਬੀਟਾ ਫੰਡ ਹੈ, ਜੋ ਕਿ ਕਨਸੈਪਟ ਆਫ ਮੋਮੈਂਟਮ ਇਨਵੈਸਟਿੰਗ ਤੇ ਬੇਸਡ ਹੈ। ਹੁਣ ਮੈਂ ਤੁਹਾਨੂੰ ਇਹ ਵੀ ਐਕਸਪਲੇਨ ਕਰ ਦੇਣਾ ਵੀ ਇਹ ਕੰਮ ਕਿਵੇਂ ਕਰਦਾ ਹੈ। ਸਿੰਪਲ ਸ਼ਬਦਾਂ ਵਿੱਚ ਮੋਮੈਂਟਮ ਇਨਵੈਸਟਿੰਗ ਦੇ ਵਿੱਚ ਨਾ ਕਿਸੇ ਵੀ ਸਟਾਕ ਦਾ ਤਿੰਨ ਜਾਂ ਛੇ ਮਹੀਨੇ ਦਾ ਟ੍ਰੈਂਡ ਆਬਜ਼ਰਵ ਕੀਤਾ ਜਾਂਦਾ ਹੈ ਵੀ ਉਹਦਾ ਜੋ ਸਟਾਕ ਪ੍ਰਾਈਸ ਆ, ਉਹ ਅਪ ਟ੍ਰੈਂਡ ਰਿਹਾ ਜਾਂ ਡਾਊਨ ਟ੍ਰੈਂਡ ਰਿਹਾ, ਤੇ ਉਸ ਮੋਮੈਂਟਮ ਦੇ ਬੇਸ ਤੇ ਪੋਰਟਫੋਲੀਓ ਕੰਸਟਰਕਟ ਕੀਤਾ ਜਾਂਦਾ ਹੈ, ਇਹ ਮੰਨ ਕੇ ਵੀ ਜੇਕਰ ਰਿਲੇਟਿਵਲੀ ਇਨਵੈਸਟਮੈਂਟਸ ਨੇ ਵਧੀਆ ਪਰਫਾਰਮ ਕੀਤਾ ਤਾਂ ਉਹ ਅੱਗੇ ਵੀ ਵਧੀਆ ਪਰਫਾਰਮ ਕਰਨਗੀਆਂ, ਜੇਕਰ ਵਧੀਆ ਪਰਫਾਰਮ ਨਹੀਂ ਕੀਤਾ ਤਾਂ ਉਹ ਅੱਗੇ ਵੀ ਪੂਅਰਲੀ ਹੀ ਪਰਫਾਰਮ ਕਰਨਗੀਆਂ। ਹੁਣ ਇੱਥੇ ਨਿਫਟੀ ਦੋ ਸੌ ਮੋਮੈਂਟਮ ਤੀਹ ਜਿਹੜੇ ਫੰਡ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਟੌਪ ਦੇ ਦੋ ਸੌ ਲਿਸਟਡ ਸਟਾਕਸ ਦਾ ਇੱਕ ਬਕਟ ਬਣਾਇਆ ਜਾਂਦਾ ਹੈ। ਫਿਰ ਉਹਨਾਂ ਨੂੰ ਮੋਮੈਂਟਮ ਸਕੋਰ ਅਸਾਈਨ ਕੀਤੇ ਜਾਂਦੇ ਆ ਉਹਨਾਂ ਨੂੰ ਪਿਛਲੇ ਛੇ ਜਾਂ ਬਾਰਾਂ ਮਹੀਨੇ ਦੇ ਉਹਨਾਂ ਦੇ ਪ੍ਰਾਈਸਿਸ ਰਿਟਰਨ ਤੇ। ਫਿਰ ਉਸੇ ਸਕੋਰ ਦੇ ਆਧਾਰ ਤੇ ਟੌਪ ਦੇ ਤੀਹ ਸਟਾਕਸ ਨੂੰ ਸ਼ਾਰਟਲਿਸਟ ਕੀਤਾ ਜਾਂਦਾ ਹੈ ਤੇ ਇਹ ਪੋਰਟਫੋਲੀਓ ਹਰ ਛੇ ਮਹੀਨੇ ਰੀਬੈਲੈਂਸਡ ਹੁੰਦਾ ਹੈ। ਹੁਣ ਸੁਣਨ ਦੇ ਵਿੱਚ ਲੱਗ ਰਿਹਾ ਹੋਗਾ ਵੀ ਯਾਰ, ਇਹ ਇੰਨਾ ਸਿੰਪਲ ਕਿਵੇਂ ਹੋ ਸਕਦਾ ਹੈ? ਤਾਂ ਆਪਾਂ ਇਸ ਇੰਡੈਕਸ ਦੀ ਪਾਸਟ ਪਰਫਾਰਮੈਂਸ ਵੀ ਐਨਾਲਾਈਜ਼ ਕਰ ਲੈਂਦੇ ਹਾਂ। ਟੈਨਸ਼ਨ ਨਾ ਲਓ, ਰਿਸਕ ਪੈਰਾਮੀਟਰ ਵੀ ਐਨਾਲਾਈਜ਼ ਕਰਾਂਗੇ। ਦੋ ਹਜ਼ਾਰ ਪੰਜ ਤੋਂ ਜੇਕਰ ਤੁਸੀਂ ਇਸ ਇੰਡੈਕਸ ਦੇ ਵਿੱਚ ਹਜ਼ਾਰ ਰੁਪਏ ਇਨਵੈਸਟ ਕੀਤੇ ਹੁੰਦੇ ਤਾਂ ਅੱਜ ਦੀ ਡੇਟ ਦੇ ਵਿੱਚ ਉਹ ਰਫਲੀ ਤੀਹ ਹਜ਼ਾਰ ਰੁਪਏ ਹੋ ਜਾਂਦੇ, ਮਤਲਬ ਕਿ ਅਪਰੋਕਸੀਮੇਟਲੀ ਤੀਹ ਗੁਣਾ ਹੋ ਗਿਆ ਪਿਛਲੇ ਉੱਨੀ ਸਾਲਾਂ ਦੇ ਵਿੱਚ। ਤੇ ਜੇਕਰ ਇਹੀ ਸੇਮ ਕੰਪੈਰੀਜ਼ਨ ਆਪਾਂ ਨਿਫਟੀ ਪੰਜਾਹ ਜਾਂ ਨਿਫਟੀ ਦੋ ਸੌ ਇੰਡੈਕਸ ਦੇ ਨਾਲ ਕਰਦੇ ਹਾਂ, ਫਿਰ ਦੋ ਹਜ਼ਾਰ ਪੰਜ ਤੋਂ ਇਸ ਇੰਡੈਕਸ ਨੇ ਇੱਕੀ ਪਰਸੈਂਟ ਦਾ C A G R ਦਿੱਤਾ ਹੈ ਤੇ ਨਿਫਟੀ ਪੰਜਾਹ ਨੇ ਚੌਦਾਂ ਪੁਆਇੰਟ ਸੱਤ ਪਰਸੈਂਟ ਦਾ C A G R ਦਿੱਤਾ ਹੈ ਤੇ ਨਿਫਟੀ ਦੋ ਸੌ ਨੇ ਵੀ ਅਪਰੋਕਸੀਮੇਟਲੀ ਸੇਮ ਹੀ C A G R ਦਿੱਤਾ ਹੈ। ਸੋ ਰਿਟਰਨ ਵਾਈਜ਼ ਤਾਂ ਇਹ ਇੰਡੈਕਸ ਵੇ ਬੈਟਰ ਹੈ ਨਿਫਟੀ ਪੰਜਾਹ ਇੰਡੈਕਸ ਨਾਲੋਂ। ਹੁਣ ਆਪਾਂ ਇਹਨਾਂ ਦਾ ਰਿਸਕ ਪੈਰਾਮੀਟਰ ਵੀ ਦੇਖ ਲੈਂਦੇ ਹਾਂ ਤੇ ਰਿਸਕ ਦੇ ਲਈ ਇਹਨਾਂ ਦਾ ਡਰਾ ਡਾਊਨ ਡਾਟਾ ਐਨਾਲਾਈਜ਼ ਕਰਾਂਗੇ। ਹੁਣ ਇੱਥੇ ਜਿਹੜੀ ਬਲੂ ਵਾਲੀ ਲਾਈਨ ਹੈ, ਉਹ ਨਿਫਟੀ ਦੋ ਸੌ ਮੋਮੈਂਟਮ ਤੀਹ ਇੰਡੈਕਸ ਹੈ, ਜੋ ਕਿ ਰਿਲੇਟਿਵਲੀ ਜ਼ਿਆਦਾ ਰਿਸਕੀਅਰ ਲੱਗ ਰਿਹਾ ਹੈ ਨਿਫਟੀ ਦੋ ਸੌ ਨਾਲੋਂ ਤੇ ਨਿਫਟੀ ਪੰਜਾਹ ਇੰਡੈਕਸ ਨਾਲੋਂ, ਕਿਉਂਕਿ ਕਿਸੇ ਟਾਈਮ ਪੀਰੀਅਡ ਦੇ ਵਿੱਚ ਇਹ ਅੰਡਰ ਪਰਫਾਰਮ ਕਰਦਾ ਜਦੋਂ ਮਾਰਕੀਟ ਦੇ ਵਿੱਚ ਕੋਈ ਸ਼ਾਰਪ ਚੇਂਜ ਹੁੰਦਾ, ਜਿਵੇਂ ਕਿ ਸ਼ਾਰਪ ਰਿਕਵਰੀ ਜਾਂ ਫਿਰ ਸ਼ਾਰਪ ਡ੍ਰੌਪ। ਬਟ ਜਦੋਂ ਵੀ ਮਾਰਕੀਟ ਦੇ ਵਿੱਚ ਮੋਮੈਂਟਮ ਆਉਂਦਾ ਹੈ ਤਾਂ ਇਹਦੀ ਜਿਹੜੀ ਅੰਡਰ ਪਰਫਾਰਮੈਂਸ ਹੁੰਦੀ ਹੈ, ਉਹ ਰਿਕਵਰ ਹੋ ਜਾਂਦੀ ਹੈ। ਸੋ ਇਹ ਇੰਡੈਕਸ ਪਰਫੈਕਟ ਹੈ ਉਹਨਾਂ ਲੋਕਾਂ ਲਈ ਜੋ ਥੋੜਾ ਜਿਹਾ ਜ਼ਿਆਦਾ ਰਿਸਕ ਲੈ ਸਕਦੇ ਆ as comparison to Nifty indexes, ਤੇ ਫਿਰ ਇਹਦੇ ਰਿਟਰਨਸ ਵੀ ਵਰਥ it ਹੀ ਹੋਣਗੇ। ਇਸ ਕੈਟਾਗਰੀ ਦੇ ਵਿੱਚ ਟੋਟਲ ਚਾਰ E T Fs ਨੇ, ਬਟ ਸੱਚ ਦੱਸਾਂ ਤਾਂ ਕਿਸੇ ਦਾ ਵੀ A U M ਕੋਈ ਇੰਨਾ ਵਧੀਆ ਨਹੀਂ ਹੈ ਤੇ ਇਸੇ ਚੀਜ਼ ਦੇ ਚੱਲਦੇ ਹੋਏ ਮੈਂ ਇੱਥੇ ਇੰਡੈਕਸ ਫੰਡ ਚੂਜ਼ ਕਰੂੰਗਾ ਤੇ ਮੈਂ ਚੂਜ਼ ਕਰੂੰਗਾ U T I Nifty ਦੋ ਸੌ ਮੋਮੈਂਟਮ ਤੀਹ ਇੰਡੈਕਸ ਫੰਡ। ਹੁਣ ਸਮਾਰਟ ਬੀਟਾ ਦੇ ਵਿੱਚ ਮੇਰੀ ਜੋ ਦੂਸਰੀ ਰੈਕਮੈਂਡੇਸ਼ਨ ਹੈ, ਉਹ ਮੋਮੈਂਟਮ ਇੰਡੈਕਸ ਦੇ ਨਾਲ ਕਾਫੀ ਵਧੀਆ ਪਰਫਾਰਮ ਕਰਦੀ ਹੈ। ਇਹਦਾ ਮਤਲਬ ਹੈ ਵੀ ਜਦੋਂ ਡਾਊਨ ਟਰਨਸ ਆਉਂਦਾ ਹੈ ਤਾਂ ਮੋਮੈਂਟਮ ਇੰਡੈਕਸ ਅੰਡਰ ਪਰਫਾਰਮ ਕਰਦਾ ਹੈ, ਬਟ ਇਹ ਵਾਲਾ ਜਿਹੜਾ ਫੰਡ ਹੈ, ਉਸ ਟਾਈਮ ਤੇ ਵਧੀਆ ਪਰਫਾਰਮ ਕਰਦਾ ਹੈ।
ਤੇ ਇਹਦਾ ਨਾਮ ਹੈ ਨਿਫਟੀ ਹੰਡਰਡ ਲੋ ਵੋਲੈਟਿਲਿਟੀ ਤੀਹ। ਸਭ ਤੋਂ ਪਹਿਲਾਂ ਇਹ ਦੇਖ ਲੈਂਦੇ ਹਾਂ ਵੀ ਇਹ ਫੰਡ ਬੁੱਲ ਤੇ ਬੀਅਰ ਫੇਸਸ ਦੇ ਵਿੱਚ ਕਿਵੇਂ ਪਰਫਾਰਮ ਕਰਦਾ ਹੈ। ਇਸ ਗ੍ਰਾਫ ਦੇ ਵਿੱਚ ਮੈਂ ਚਾਹੂੰਗਾ ਵੀ ਤੁਸੀਂ ਸਪੈਸੀਫਿਕਲੀ ਨਾ ਬੀਅਰ ਫੇਸਸ ਤੇ ਫੋਕਸ ਕਰੋ। ਪਹਿਲਾ ਜੋ ਬੀਅਰ ਫੇਸ ਸੀ, ਅਪ੍ਰੈਲ ਦੋ ਹਜ਼ਾਰ ਅੱਠ ਤੋਂ ਲੈ ਕੇ ਫਰਵਰੀ ਦੋ ਹਜ਼ਾਰ ਨੌਂ ਤੱਕ, ਉਸ ਟਾਈਮ ਤੇ ਨਿਫਟੀ ਪੰਜਾਹ ਇੰਡੈਕਸ ਉਨਾਹਠ ਪਰਸੈਂਟ ਡਿੱਗਿਆ ਸੀ, ਨਿਫਟੀ ਹੰਡਰਡ ਇੰਡੈਕਸ ਸੱਠ ਪਰਸੈਂਟ ਡਿੱਗਿਆ ਸੀ ਤੇ ਨਿਫਟੀ ਲੋ ਵੋਲੈਟਿਲਿਟੀ ਇੰਡੈਕਸ ਸਿਰਫ ਉਣੰਜਾ ਪਰਸੈਂਟ ਹੀ ਡਿੱਗਿਆ ਸੀ। ਸੈਕੰਡ ਬੀਅਰ ਫੇਸ ਤਾਂ ਸਿਰਫ ਇੱਕ ਮਹੀਨੇ ਦਾ ਹੀ ਸੀ ਤੇ ਜੋ ਕਿ ਥਰਡ ਬੀਅਰ ਫੇਸ ਸੀ ਅਗਸਤ ਇੱਕੀ ਤੋਂ ਲੈ ਕੇ ਅਪ੍ਰੈਲ ਦੋ ਹਜ਼ਾਰ ਬਾਈ ਤੱਕ, ਉਹਦੇ ਵਿੱਚ ਨਿਫਟੀ ਲੋ ਵੋਲੈਟਿਲਿਟੀ ਸਿਰਫ ਚੌਦਾਂ ਪਰਸੈਂਟ ਹੀ ਡਿੱਗਿਆ ਸੀ, ਜੋ ਕਿ ਰਿਲੇਟਿਵਲੀ ਕਾਫੀ ਬੈਟਰ ਹੈ ਨਿਫਟੀ ਪੰਜਾਹ ਤੇ ਨਿਫਟੀ ਹੰਡਰਡ ਇੰਡੈਕਸ ਨਾਲੋਂ। ਬੁੱਲ ਮਾਰਕੀਟ ਦੇ ਵਿੱਚ ਗੱਲ ਕਰੀਏ ਤਾਂ ਇਹ ਨਿਫਟੀ ਪੰਜਾਹ ਨਾਲੋਂ ਕਦੇ ਵਧੀਆ ਪਰਫਾਰਮ ਕਰਦਾ ਤੇ ਕਦੇ ਥੋੜਾ ਜਿਹਾ ਖਰਾਬ, ਬਟ ਜੇਕਰ ਬੀਅਰ ਮਾਰਕੀਟ ਦੀ ਗੱਲ ਕਰੀਏ ਤਾਂ ਉੱਥੇ ਨਿਫਟੀ ਲੋ ਵੋਲੈਟਿਲਿਟੀ ਹਮੇਸ਼ਾ ਵਧੀਆ ਹੀ ਪਰਫਾਰਮ ਕਰਦਾ ਹੈ, ਜੋ ਕਿ ਇੱਕ ਪਰਫੈਕਟ ਚੀਜ਼ ਹੈ, ਕਿਉਂਕਿ ਮੋਮੈਂਟਮ ਇੰਡੈਕਸ ਬੀਅਰ ਮਾਰਕੀਟ ਦੇ ਵਿੱਚ ਅੰਡਰ ਪਰਫਾਰਮ ਕਰਦਾ ਹੈ। ਸੋ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਇੱਕ ਤਰੀਕੇ ਨਾਲ ਕਾਫੀ ਵਧੀਆ ਚੀਜ਼ ਬਣ ਜਾਂਦੀ ਹੈ। ਬਟ ਇਦਾਂ ਦਾ ਕੀ ਹੈ ਇਸ ਇੰਡੈਕਸ ਦੇ ਵਿੱਚ ਕਿ ਇਹ ਬੀਅਰ ਮਾਰਕੀਟ ਦੇ ਵਿੱਚ ਵੀ ਵਧੀਆ ਪਰਫਾਰਮ ਕਰਦਾ ਹੈ? ਦੇਖੋ, ਬਹੁਤ ਹੀ ਸਿੰਪਲ ਹੈ। ਨਿਫਟੀ ਟੌਪ ਦੇ ਹੰਡਰਡ ਸਟਾਕਸ ਨੂੰ ਵੋਲੈਟਿਲਿਟੀ ਦੇ ਹਿਸਾਬ ਨਾਲ ਰੇਟਿੰਗ ਕਰਦਾ ਹੈ ਤੇ ਇਦਾਂ ਦੇ ਤੀਹ ਸਟਾਕਸ ਨੂੰ ਸ਼ਾਰਟ ਲਿਸਟ ਕਰਦਾ ਜਿਨ੍ਹਾਂ ਦਾ ਵੋਲੈਟਿਲਿਟੀ ਯਾਨੀ ਕਿ ਸਟੈਂਡਰਡ ਡੈਵੀਏਸ਼ਨ ਸਭ ਤੋਂ ਘੱਟ ਹੁੰਦਾ ਹੈ। ਇਸੇ ਲਈ ਇਸ ਇੰਡੈਕਸ ਦਾ ਜੋ ਐਵਰੇਜ ਸਟੈਂਡਰਡ ਡੈਵੀਏਸ਼ਨ ਆ, ਉਹ ਨਿਫਟੀ ਪੰਜਾਹ ਇੰਡੈਕਸ ਤੇ ਨਿਫਟੀ ਹੰਡਰਡ ਇੰਡੈਕਸ ਨਾਲੋਂ ਕਾਫੀ ਘੱਟ ਹੁੰਦਾ ਹੈ। ਬਟ ਜਿਹੜੇ ਇਹ ਲੋ ਵੋਲੈਟਿਲਿਟੀ ਸਟ੍ਰੈਟਜੀ ਦੇ ਰਿਟਰਨਸ ਹੈ, ਉਹ ਕਿਹੋ ਜਿਹੇ ਹੁੰਦੇ ਆ? ਜੇਕਰ ਰਿਟਰਨਸ ਦੀ ਗੱਲ ਕਰੀਏ ਤਾਂ ਇਸ ਇੰਡੈਕਸ ਨੇ ਇਨਸੈਪਸ਼ਨ ਤੇ ਉੱਨੀ ਪਰਸੈਂਟ ਦਾ C A G R ਦਿੱਤਾ ਸੀ, ਨਿਫਟੀ ਹੰਡਰਡ ਨੇ ਅਪਰੋਕਸੀਮੇਟਲੀ ਤੇਰਾਂ ਪੁਆਇੰਟ ਦੋ ਪਰਸੈਂਟ ਦਾ C A G R ਦਿੱਤਾ ਸੀ ਤੇ ਨਿਫਟੀ ਪੰਜਾਹ ਨੇ ਵੀ ਅਪਰੋਕਸੀਮੇਟਲੀ ਇੰਨਾ ਹੀ C A G R ਦਿੱਤਾ ਸੀ। ਸੋ ਇਸ ਇੰਡੈਕਸ ਦਾ ਓਵਰਆਲ ਰਿਟਰਨ ਵੀ ਕਾਫੀ ਡੀਸੈਂਟ ਹੈ ਤੇ ਜਿਵੇਂ ਕਿ ਅਸੀਂ ਦੇਖਿਆ ਵੀ ਇਹ ਇੰਡੈਕਸ ਮੋਮੈਂਟਮ ਤੀਹ ਇੰਡੈਕਸ ਨਾਲ ਕਾਫੀ ਵਧੀਆ ਕੰਮ ਕਰਦਾ ਹੈ। ਸੋ ਨਿਫਟੀ ਹੰਡਰਡ ਲੋ ਵੋਲੈਟਿਲਿਟੀ ਤੀਹ ਇੰਡੈਕਸ ਦੇ ਵਿੱਚ ਮੇਰੀ ਰეკਮੈਂਡੇਸ਼ਨ ਇੱਕ E T F ਹੋਏਗੀ, ਨਾ ਕਿ ਕੋਈ ਇੰਡੈਕਸ ਫੰਡ, ਤੇ ਇਹਦੇ ਵਿੱਚ ਮੈਂ ਚੂਜ਼ ਕਰੂੰਗਾ I C I C I Prudential Nifty hundred Low Volatility thirty E T F। ਤੇ ਮੇਰੀ ਲਾਸਟ ਰეკਮੈਂਡੇਸ਼ਨ ਹੈ, ਜੋ ਕਿ ਇੱਕ ਇੰਟਰਨੈਸ਼ਨਲ E T F ਹੈ, ਉਹ ਹੋਏਗੀ Nasdaq hundred E T F। ਹੁਣ ਅਸੀਂ ਜਿਹੜੇ ਪਹਿਲੇ ਤਿੰਨ E T Fs ਲਏ ਹੈ, ਉਹ ਇੰਡੀਅਨ ਮਾਰਕੀਟ ਦੇ ਵਿੱਚੋਂ ਲਏ ਆ ਤੇ ਇੱਥੇ ਓਵਰਲੈਪ ਹੋਣ ਦੇ ਚਾਂਸਸ ਕਾਫੀ ਵੱਧ ਜਾਂਦੇ ਆ, ਕਿਉਂਕਿ ਫੰਡਸ ਨੇ ਅਲਟੀਮੇਟਲੀ ਜਿਹੜੇ ਸਟਾਕਸ ਪਿਕ ਕਰਨੇ ਆ, ਉਹ ਟੌਪ ਦੀਆਂ ਦੋ ਸੌ ਢਾਈ ਸੌ ਲਿਸਟਡ ਕੰਪਨੀਆਂ ਚੋਂ ਹੀ ਪਿਕ ਕਰਨੇ ਆ। ਸੋ ਇੱਥੇ ਇਹ ਕਾਫੀ ਸੈਂਸੀਬਲ ਹੋ ਜਾਂਦਾ ਵੀ ਯੂ ਐਸ ਬੇਸਡ ਇੰਡੈਕਸ ਵੀ ਐਡ ਕੀਤਾ ਜਾਵੇ, ਜਿਹਦੇ ਨਾਲ ਕਿ ਜੀਓਗ੍ਰਾਫੀਕਲ ਡਾਈਵਰਸਿਫਿਕੇਸ਼ਨ ਵੀ ਹੋ ਜਾਂਦੀ ਹੈ ਤੁਹਾਡੇ ਪੋਰਟਫੋਲੀਓ ਦੀ। ਸੋ ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ ਵੀ ਇੱਥੇ ਅਸੀਂ Nasdaq hundred ਦਾ ਨਿਫਟੀ ਪੰਜਾਹ, ਨਿਫਟੀ ਨੈਕਸਟ ਪੰਜਾਹ, ਨਿਫਟੀ ਹੰਡਰਡ, ਨਿਫਟੀ ਪੰਜ ਸੌ ਸਾਰਿਆਂ ਦੇ ਨਾਲ ਕੋਰਿਲੇਸ਼ਨ ਪਲਾਟ ਕੀਤਾ ਹੈ ਤੇ Nasdaq hundred ਦਾ ਇਹਨਾਂ ਸਾਰੇ ਇੰਡੈਕਸਸ ਨਾਲ ਹੀ ਬਹੁਤ ਹੀ ਘੱਟ ਕੋਰਿਲੇਸ਼ਨ ਹੈ। ਸੋ ਆਪਣਾ ਜਿਹੜਾ ਡਾਈਵਰਸਿਫਿਕੇਸ਼ਨ ਵਾਲਾ ਆਬਜੈਕਟਿਵ ਹੈ, ਉਹ ਤਾਂ ਸਹੀ ਸਾਬਿਤ ਹੋ ਗਿਆ। ਹੁਣ ਇਸ ਇੰਡੈਕਸ ਦੀ ਇੱਕ ਹੋਰ ਖਾਸ ਗੱਲ ਹੈ, ਕਿਉਂਕਿ ਇਹ ਇੱਕ ਡਾਲਰ ਬੇਸਡ ਇੰਡੈਕਸ ਹੈ, ਤਾਂ ਜਦੋਂ U S dollar Indian rupees ਦੇ ਮੁਕਾਬਲੇ ਐਪਰੀਸ਼ੀਏਟ ਕਰਦਾ ਤਾਂ ਉਹਦਾ ਵੀ ਤੁਹਾਨੂੰ ਬੈਨੀਫਿਟ ਮਿਲਦਾ ਹੈ ਤੇ ਉਹਦੇ ਨਾਲ ਤੁਹਾਡੇ ਰਿਟਰਨਸ ਹਾਈ ਕਿਵੇਂ ਹੁੰਦੇ ਆ, ਉਹ ਵੀ ਤੁਹਾਨੂੰ ਦੱਸ ਦਿੰਦਾ। ਹੁਣ ਇੱਥੇ ਜਿਹੜੀ ਬਲੂ ਵਾਲੀ ਲਾਈਨ ਹੈ, ਉਹ Nasdaq hundred ਹੈ ਇੰਡੀਅਨ ਰੁਪੀਸ ਦੇ ਵਿੱਚ, ਜਿਹੜੀ ਔਰੇਂਜ ਵਾਲੀ ਲਾਈਨ ਹੈ, ਉਹ Nasdaq hundred ਹੈ U S dollar ਦੇ ਵਿੱਚ। ਹੁਣ ਜਦੋਂ ਇੰਡੀਅਨ ਰੁਪੀਸ U S dollar ਦੇ ਮੁਕਾਬਲੇ ਡੈਪਰੀਸ਼ੀਏਟ ਕਰਦਾ ਤਾਂ ਉਹਨਾਂ ਨੇ ਐਵਰੇਜ ਦੋ ਤੋਂ ਤਿੰਨ ਪਰਸੈਂਟ ਐਕਸਟਰਾ ਰਿਟਰਨਸ ਐਡ ਹੋ ਜਾਂਦੇ ਆ। ਹਾਲਾਂਕਿ Nasdaq hundred U S dollar ਦੇ ਵਿੱਚ ਸਿਰਫ ਨੌਂ ਗੁਣਾ ਤੱਕ ਹੀ ਗਰੋ ਹੋਇਆ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਤੇ Nasdaq hundred Indian rupees ਦੇ ਵਿੱਚ ਉਨੇ ਹੀ ਟਾਈਮ ਦੇ ਵਿੱਚ ਅਠਾਰਾਂ ਗੁਣਾ ਤੱਕ ਗਰੋ ਹੋ ਚੁੱਕਿਆ। ਹੁਣ ਜੇਕਰ ਇਹਨੂੰ ਇੰਡੀਅਨ ਇੰਡੈਕਸ ਯਾਨੀ ਕਿ ਨਿਫਟੀ ਪੰਜਾਹ ਦੇ ਨਾਲ ਕੰਪੇਅਰ ਕਰੀਏ ਤਾਂ Nasdaq hundred I N R ਨੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਇੱਕ ਪੁਆਇੰਟ ਚਾਰ ਪਰਸੈਂਟ ਦਾ C A G R ਦਿੱਤਾ ਹੈ, ਜਿੱਥੇ ਕਿ ਨਿਫਟੀ ਪੰਜਾਹ ਨੇ ਬਾਰਾਂ ਪੁਆਇੰਟ ਤਿੰਨ ਪਰਸੈਂਟ ਦਾ ਹੀ ਰਿਟਰਨ ਦਿੱਤਾ ਹੈ। ਰਿਸਕ ਪੈਰਾਮੀਟਰਸ ਦੇ ਲਈ ਇਸ ਇੰਡੈਕਸ ਦਾ ਆਪਾਂ ਡਰਾ ਡਾਊਨ ਡਾਟਾ ਦੇਖ ਲੈਂਦੇ ਹਾਂ। ਇੱਥੇ ਔਰੇਂਜ ਲਾਈਨ ਨਿਫਟੀ ਪੰਜ ਸੌ ਇੰਡੈਕਸ ਹੈ ਤੇ ਬਲੂ ਵਾਲੀ ਲਾਈਨ Nasdaq hundred I N R index ਹੈ। ਹੁਣ ਇੱਥੇ ਕਲੀਅਰਲੀ ਦਿਖ ਰਿਹਾ ਹੈ ਕਿ Nasdaq hundred ਦਾ ਜੋ ਡਰਾ ਡਾਊਨ ਹੈ, ਉਹ ਨਿਫਟੀ ਪੰਜ ਸੌ ਨਾਲੋਂ ਕਾਫੀ ਘੱਟ ਹੈ। ਬਟ ਜੇਕਰ ਆਪਾਂ ਜੂਨ ਦੋ ਹਜ਼ਾਰ ਇੱਕੀ ਤੋਂ ਜੂਨ ਦੋ ਹਜ਼ਾਰ ਤੇਈ ਤੱਕ ਦਾ ਡਾਟਾ ਦੇਖੀਏ ਤਾਂ Nasdaq hundred ਦਾ ਜੋ ਡਰਾ ਡਾਊਨ ਹੈ, ਉਹ ਨਿਫਟੀ ਪੰਜ ਸੌ ਨਾਲੋਂ ਜ਼ਿਆਦਾ ਹੈ, but on an average Nasdaq ਦਾ ਜੋ ਡਰਾਡਾਊਨ ਡਾਟਾ ਉਹ ਘੱਟ ਹੀ ਹੁੰਦਾ ਹੈ। ਸੋ ਰਿਸਕ ਪੈਰਾਮੀਟਰ ਦੇ ਵਿੱਚ ਵੀ ਨਾਸਡਾਕ ਸੌ I N R better ਹੈ ਨਿਫਟੀ ਪੰਜ ਸੌ ਇੰਡੈਕਸ ਦੇ ਨਾਲੋਂ। ਇਸ ਇੰਡੈਕਸ ਦੇ ਵਿੱਚ ਤੁਸੀਂ ਮੋਤੀਲਾਲ ਓਸਵਾਲ ਨਾਸਡਾਕ ਸੌ E T F ਨੂੰ ਕੰਸੀਡਰ ਕਰ ਸਕਦੇ ਹੋ। ਸੋ ਇਹ ਸੀ ਸਾਡੇ ਅੱਜ ਦੇ ਚਾਰ ਟੌਪ ਦੇ E T F ਜੋ ਤੁਸੀਂ ਅਗਲੇ ਦਸ ਪੰਦਰਾਂ ਸਾਲਾਂ ਲਈ ਕੰਸੀਡਰ ਕਰ ਸਕਦੇ ਹੋ। ਇਹਨਾਂ ਵਿੱਚੋਂ ਜੇਕਰ ਤੁਸੀਂ ਕਿਸੇ ਵੀ ਫੰਡ ਦੇ ਵਿੱਚ ਆਲਰੇਡੀ ਇਨਵੈਸਟ ਕੀਤਾ ਹੋਇਆ, ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be kifaayati.